ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਤੁਹਾਡੇ ਵਾਸਤੇ ਇੱਕ ਨਵੀਂ ਅਪਡੇਟ ਲੈ ਕੇ ਆਏ ਆ। ਨਵੀਂ ਅਪਡੇਟ ਲੈ ਕੇ ਕੀ ਆਏ ਆਗੇ, ਤੁਹਾਨੂੰ ਪਤਾ ਹੀ ਹੈਗੇ ਆਹ ਗੁਲਾਬ ਸਿੱਧੂ ਬਾਈ ਨੇ ਇੱਕ ਗਾਣਾ ਗਾਇਆ ਹੈਗਾ, ਉਹਦੇ ਵਿੱਚ ਕੋਈ ਸਰਪੰਚਾਂ ਪ੍ਰਤੀ ਕੁਝ ਲਾਈਨ ਗਲਤ ਲਿਖੀ ਗਈ। ਮੈਂ ਤਾਂ ਸੁਣਿਆ ਨਹੀਂ ਹੈਗਾ, ਰੀਲਾਂ 'ਚ ਹੀ ਮਾੜਾ ਮੋਟਾ ਸੁਣਿਆ ਹੈਗਾ ਵੀ ਸਰਪੰਚ ਕਹਿੰਦੇ ਨੇ ਵੀ ਇਹ 'ਚ ਗਲਤ ਬੋਲਿਆ ਗਿਆ ਸਰਪੰਚਾਂ ਨੂੰ। ਚੱਲ ਬਈ ਉਹਨੇ ਗਾਉਣ ਵਾਲੇ ਨੇ ਗਾ ਤਾ ਐਂਟਰਟੇਨਮੈਂਟ ਖਾਤਰ, ਖੁਦ ਵੀ ਕਹੀ ਜਾਂਦਾ ਵੀ ਮੈਂ ਐਂਟਰਟੇਨਮੈਂਟ ਖਾਤਰ ਗਾਇਆ ਗਾ ਗਾਣਾ। ਚੱਲ ਉਹਨੇ ਮਾਫੀ ਮੰਗ ਲਈ ਵਿਚਾਰੇ ਨੇ, ਚੱਲ ਵਧੀਆ ਬੰਦਾ ਸੀ, ਚੱਲ ਜੀ ਮਾਫੀ ਮੰਗ ਲਈ, ਖਹਿੜਾ ਛਡਾਇਆ ਗੱਲ ਤੋਂ ਆਪਦਾ। ਪਰ ਜਦੋਂ ਬਈ ਸੁਖਵਿੰਦਰ ਸਿੰਘ ਕਲਕੱਤਾ ਨੂੰ ਪਤਾ ਨਹੀਂ ਕਿਹੜਾ ਐਮ ਐਲ ਏ ਕਹਿੰਦਾ ਸੀ ਵੀ ਥਾਪੜੇ ਮਾਰ ਮਾਰ ਤੈਨੂੰ ਅੰਦਰ ਸਿੱਟਿਆ ਹੁੰਦਾ, ਉਹ ਤਾਂ ਸਰਪੰਚ ਕੋਈ ਬੋਲਿਆ ਨਹੀਂ ਵੀ ਹਾਂ ਹਾਂ ਅੱਜ ਸਾਡੇ ਇੱਕ ਸਰਪੰਚ ਨੂੰ ਕਹਿੰਦਾ, ਕੱਲ੍ਹ ਨੂੰ ਦੂਜਿਆਂ ਨੂੰ ਕਹੂਗਾ। ਉਦੋਂ ਤਾਂ ਕੋਈ ਬੋਲਿਆ ਨਹੀਂ। ਜਦੋਂ ਕਿਤੇ ਆ ਕਿਸੇ ਮਾਤੜ ਗਾਇਕ ਤੋਂ ਨਰਮ ਬੰਦਾ ਹੋਊ ਜਿਹੜਾ ਵਿਚਾਰਾ ਗੁਲਾਬ ਸਿੱਧੂ ਵਰਗਾ, ਉਦੋਂ ਮਾਫੀ ਮੰਗਵਾਉਣੀ ਹੁੰਦੀ ਆ, ਉਦੋਂ ਸਾਰੇ ਚੱਕ ਕੇ ਡੰਡ ਪੌੜੀ। ਇਹ ਬਈ ਦਬ- ਦਬ- ਜਿਹੜਾ ਬੰਦਾ ਦਬਦਾ ਉਹਨੂੰ ਹੀ ਦਬਾਉਂਦਾ, ਤਕੜੇ ਨੂੰ ਕੋਈ ਹੱਥ ਹੀ ਨਹੀਂ ਪਾਉਂਦਾ। ਉਹਦਾ ਵਿਚਾਰੇ ਦਾ ਮਾਤੜ ਗਾਇਕ ਸੀਗਾ, ਉਹਨੇ ਚੱਲ ਵਿਚਾਰੇ ਨੇ ਮਾਫੀ ਮੰਗ ਲਈ, ਅਗਲਾ ਕਹੂ ਆਪਾਂ ਕਿਹੜੇ ਚੱਕਰਾਂ 'ਚ ਪੈਣਾ ਗਾ। ਤਾਂ ਕਰਕੇ ਨਾ ਬਈ ਮਾੜਾ ਮੋਟਾ ਅਕਲ ਨੂੰ ਹੱਥ ਮਾਰੋ। ਐਂ ਤਾਂ ਵੱਡੇ ਵੱਡੇ ਗੱਲਾਂ ਹੋ ਜਾਂਦੀਆਂ ਹੁੰਦੀਆਂ ਹੁੰਦੀਆਂ ਨੇ, ਐਡੇ ਐਡੇ ਵੱਡੇ ਵੱਡੇ ਬੰਦੇ ਮਾਰੇ ਜਾਂਦੇ ਹੁੰਦੇ ਨੇ, ਉਦੋਂ ਤੱਕ ਉਹ ਤਾਂ ਕੋਈ ਬੋਲਦਾ ਨਹੀਂ ਹੈਗਾ। ਹੁਣ ਚੱਕ ਕੇ ਮੂੰਹ ਪੋਸਟਾਂ ਪਾਉਣ ਲੱਗ ਜਿਆ ਕਰੋ ਵੀ ਸਾਡੇ ਵਿਰੁੱਧ ਬੋਲਤਾ, ਐ ਬੋਲਤਾ, ਕੁਛ ਨਹੀਂ ਬੋਲਿਆ ਤੁਹਾਡੇ ਵਿਰੁੱਧ। ਐਂ ਤਾਂ ਚੱਲਦਾ ਹੀ ਹੁੰਦਾ ਮਾੜਾ ਮੋਟਾ ਗਾਣਿਆਂ 'ਚ।